ਮਹਾਪੀ ਕੋ ਬੰਦਾ ਕੋ ਮੁੱਖ ਮੰਤਰੀ ਬਣ ਜਾਂਦਾ ਗਲਤੀ ਨਾਲ ਤਾਂ ਦਾ ਇਹ ਮਤਲਬ ਨਹੀਂ ਕਿ ਉਹਨੇ ਕੋਈ ਨਾਸੈਂਸ ਮਿਲ ਜਾਂਦਾ ਦੇਖੋ ਔਰ ਮੈਨੂੰ ਰਾਜਾ ਵੜਿੰਗ ਸਾਹਿਬ ਨੂੰ ਆਈ ਥਿੰਕ ਐਸ ਪੀ ਪੀ ਸੀ ਸੀ ਪ੍ਰੈਜ਼ੀਡੈਂਟ ਨਾਟ ਓਨਲੀ ਐਸ ਪੀ ਪੀ ਸੀ ਸੀ ਪ੍ਰੈਜ਼ੀਡੈਂਟ ਬੜੀ ਸ਼ਰਮ ਦੀ ਗੱਲ ਹੈ ਥੈਟ ਉਹਨਾਂ ਦੇ ਧਰਮ ਪਤਨੀ ਸਾਡੇ ਸਤਿਕਾਰਯੋਗ ਭੈਣ ਜੀ ਅਮ੍ਰਿਤਾ ਵੜਿੰਗ ਜੀ ਉਥੇ ਸਾਹਮਣੇ ਖਲੋਤੇ ਮੈਂ ਹੈਰਾਨ ਹੋ ਗਿਆ ਕਿ ਹਾਓ ਥੀਸ ਕਾਂਗਰਸ ਲੀਡਰਸ ਵਰ ਲਾਫਿੰਗ ਮਤਲਬ ਯੂ ਆਰ ਮੇਕਿੰਗ ਫਨ ਇੱਕ ਧੀ ਪਹਿਣ ਦਾ ਮਜ਼ਾਕ ਘਟਾਇਆ ਜਾ ਰਿਹਾ ਹੈ ਪਹਿਲਾਂ ਤਾਂ ਅਮ੍ਰਿਤਾ ਵੜਿੰਗ ਜੀ ਨੂੰ ਉਹਨੂੰ ਇੱਕ ਕਸ ਕੇ ਚਪੇੜ ਲਾਉਣੀ ਚਾਹੀਦੀ ਸੀ ਕਿ ਹਾਉ ਡੇਅਰ ਯੂ ਪੋਰਟਰੇ ਵੂਮਨ ਧੀਆ ਪਹਿਣਾ ਦਾ ਇਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਪੋਰਟਰੇ ਕਰੋ ਮਤਲਬ ਇਹ ਆਰ ਦੇ ਸਮ ਆਬਜੈਕਟ ਔਰ ਚੰਨੀ ਸਾਹਿਬ ਤੋਂ ਤੋਂ ਬਿਹਤਰ ਕੋਈ ਸੋਚ ਰੱਖਣੀ ਜਿੱਤੇ ਮੀ ਟੂ ਦੇ ਅਲੀਗੇਸ਼ਨ ਹੋਣ ਜੀਦੇ ਤੇ ਧੀਆ ਪੈਣਾ ਨਾਲ ਵੱਦ ਸਲੂਕ ਕੀ ਕਰਨ ਦੀਆਂ ਫੋਟੋਆਂ ਸਾਹਮਣੇ ਆਈਆਂ ਹੋਣ ਮਤਲਬ ਉਹ ਮੁੜ ਕੇ ਉਹ ਕਹਣੇ ਤਾਂ ਮੇਰੀ ਬੇਟੀ ਸਮਾਨ ਸੀ ਕਿ ਤੁਸੀਂ ਕਿਸੇ ਦੀ ਬੇਟੀ ਦੇ ਮਗਰ ਇਤਨਾ ਹੱਥ ਰੱਖਦੇ ਕਿਸੇ ਨੂੰ ਤੁਸੀਂ ਰੱਖੋਗੇ ਜੀ ਸੋ ਮਤਲਬ ਇਹ ਬੰਦੇ ਦਾ ਕਿਰਦਾਰ ਕਿਹੇ ਜਾ ਹੈ ਇਹਦੇ 'ਚ ਬਾਰੇ ਬੜੀ ਚਰਚਾ ਹੋਈ ਹੈ ਮਗਰ ਅਫਸੋਸ ਹੈ ਇਸ ਗੱਲ ਦਾ ਕਿ ਕਾਂਗਰਸ ਪਾਰਟੀ ਪ੍ਰਤਾਪ ਸਿੰਘ ਬਾਜਵਾ ਰਾਜਾ ਵੜਿੰਗ ਸਾਹਿਬ ਔਰ ਇਹਨਾਂ ਦੀ ਕਾਂਗਰਸ ਲੀਡਰਸ਼ਿਪ ਕੀ ਚੰਨੀ ਸਾਹਿਬ ਦੇ ਉਹਨਾਂ ਬਿਆਨਾਂ ਨਾਲ ਸਹਿਮਤ ਹੈ ਜੇ ਸਹਿਮਤ ਹੈ ਫਿਰ ਕਾਂਗਰਸ ਪਾਰਟੀ ਧੀਆਂ ਪੈਣਾ ਦਾ ਕਿੰਨਾ ਕੁ ਅਦਬ ਸਤਿਕਾਰ ਕਰਦੀ ਹੈ ਸਪਸ਼ਟ ਕੰਗਨਾ ਰਣੌਤ ਭਾਜਪਾ ਦੇ ਦਿਲ ਦਾ ਟੁਕੜਾ ਠੀਕ ਹੈ ਜੀ ਇੱਕ ਤਾਂ ਟੁਕੜਾ ਟੁਕੜਾ ਗਏਗਾ ਇਹ ਦਿਲ ਦਾ ਟੁਕੜਾ ਭਾਜਪਾ ਹੁਣ ਸਾਨੂੰ ਹੀ ਮੂਵੀ ਨੂੰ ਐਮਰਜੈਂਸੀ ਨੂੰ ਜੇ ਸੈਂਸਰ ਬੋਰਡ ਕੌਣ ਅਪாயint ਕਰਦਾ ਭਾਜਪਾ ਦੀ ਕੇਂਦਰ ਦੀ ਸਰਕਾਰ ਮਗਰ ਜੇ ਉਹ ਸੈਂਸਰ ਬੋਰਡ ਨੇ ਪੰਜਾਬੀਆਂ ਨੂੰ ਪੰਜਾਬ ਨੂੰ ਗੁਰ ਸਿੱਖਾਂ ਨੂੰ ਔਰ ਸੰਤਾਂ ਨੂੰ ਕਿਸੇ ਵੀ ਗਲਤ ਤਰੀਕੇ ਨਾਲ ਜੇ ਪੇਸ਼ ਕੀਤਾ ਤੇ ਪੰਜਾਬ ਦੇ ਹਾਲਾਤ ਵਿਗਾੜਨ ਨਾਲ ਸਤੇ ਦੇ ਹਾਲਾਤ ਵਿਗਾੜਨ ਨਾਲ ਸੈਂਸਰ ਬੋਰਡ ਤੇ ਸਰਕਾਰ ਜ਼ਿੰਮੇਵਾਰ ਹੋਊਗੀ ਜਿਹੜੀ ਇਹ ਜੀ ਮਨਜ਼ੂਰੀ ਦੋ ਕੰਗਨਾਰ ਰਣੌਤ ਕਿੰਨੇ ਕੁ ਸਿਆਣੇ ਨੇ ਤੇ ਕਿੰਨੇ ਕੁ ਨਹੀਂ ਆ ਇਸ ਗੱਲ ਦੀ ਟਿੱਪਣੀ ਤਾਂ ਬੜੀ ਵਾਰੀ ਪਹਿਲਾਂ ਵੀ ਹੋ ਗਈ ਆ ਚਰਚਾ ਵੀ ਹੋ ਗਈ ਆ ਸੋ ਟੂ ਐਕਸਪੈਕਟ ਐਨੀਥਿੰਗ ਸੈਂਸੇਬਲ ਜਾਂ ਕੋਈ ਸਿਆਣੀ ਗੱਲ ਉਹਨਾਂ ਤੋਂ ਉਹ ਇਸ ਜਨਮ 'ਚ ਤਾਂ ਨਹੀਂ ਹੋਣੀ ਅਗਲੇ 'ਚ ਹੋ ਜੇ ਮੈਂ ਮੇਰਾ ਸਾਰਾ ਪੈਸਾ ਇਸ ਫਿਲਮ ਤੇ ਮੇਰੀ ਜਿੰਨੀ ਕਮਾਈ ਸੀ ਤੇ ਜਿਹੜੀ ਘਰੇਲੂ ਕਮਾਈ ਦੀ ਵੀ ਕਮਾਈ ਮੈਂ ਸਾਰੀ ਇਸ ਫਿਲਮ ਤੇ ਲਗਾ ਦਿੱਤੀ ਹੈ ਉਹ ਠੀਕ ਹੈ ਜੀ ਸਾਰੀ ਲਾ ਦੇਣ ਉਹਨਾਂ ਨੂੰ ਹੋਰ ਦੇ ਦੇਣਗੀ ਸਰਕਾਰ ਉਹਨਾਂ ਦੀ ਆ ਮਗਰ ਕੀ ਕਿਸੇ ਨੂੰ ਇਹ ਅਧਿਕਾਰ ਹੈ ਜਿਹੜੀ ਸਭ ਤੋਂ ਪੈਟਰੀਆਟਿਕ ਕੰਮ ਹੋਵੇ ਜਿਨੇ ਦੇਸ਼ ਵਾਸਤੇ ਸਭ ਤੋਂ ਵੱਧ ਕੁਰਬਾਨੀ ਦਿੱਤੀ ਹੋਵੇ ਇੱਕ ਜੰਗ 'ਚ ਨਹੀਂ ਹਰ ਜੰਗ 'ਚ ਹੀ ਅਗਾ ਗਲਵਾਨ ਲਾਸਟ ਕਲੈਸ਼ਸ ਨੇ ਤੇ ਦੇਸ਼ ਦੇ ਅਨਾਜ ਦੇ ਭੰਡਾਰ 'ਚ ਸਭ ਤੋਂ ਵੱਧ ਯੋਗਦਾਨ ਦਾ ਆਇਆ ਵੀ ਕਿਸੇ ਨੂੰ ਪੀ ਅਧਿਕਾਰ ਹੈ ਐਮਪੀ ਕਈ ਬਣਨੇ ਆ ਕਈ ਲੱਤ ਜਾਣੇ ਆ ਕਈ ਆਉਣੇ ਆ ਕਈ ਚਲੇ ਜਾਣੇ ਕੀ ਉਹਦੇ ਕੋਲ ਅਧਿਕਾਰ ਹੈ ਕਿ ਤੁਸੀਂ ਉਹਨਾਂ ਨੂੰ ਮਾੜੇ ਤਰੀਕੇ ਨਾਲ ਉਸ ਕੌਮ ਨੂੰ ਜਾਂ ਉਹ ਪੰਜਾਬੀ ਭਾਈਚਾਰੇ ਨੂੰ ਗਲਤ ਤਰੀਕੇ ਨਾਲ ਆਪਦੀ ਫਿਲਮ 'ਚ ਪੇਸ਼ ਕਰੋ ਪਰ ਪੈਸੇ ਬਣਾਉਣ ਲਈ ਔਰ ਇਹ ਤਾਂ ਬੜਾ ਅਫਸੋਸ ਦੀ ਗੱਲ ਆ ਆਪਦੀ ਭਾਵਨਾ ਆਲਰੇਡੀ ਦੱਸ ਰਿਹਾ ਹੈ ਕਿ ਉਹਨਾਂ ਨੂੰ ਪੈਸਾ ਜ਼ਿਆਦਾ ਜ਼ਰੂਰੀ ਆ। ਔਰ ਪੰਜਾਬ 'ਚ ਜਾਂ ਦੇਸ਼ 'ਚ ਸ਼ਾਂਤੀ ਬਣੀ ਰਵੇ ਨਾ ਰਵੇ ਇਹਦਾ ਕੋਈ ਨਹੀਂ। ਲੋਕਾਂ ਦੀਆਂ ਭਾਵਨਾਵਾਂ ਤੋਂ ਉਹਨਾਂ ਨੂੰ ਕੋਈ ਚਿੰਤਾ ਨਹੀਂ। ਕਹਿੰਦੇ ਹੁਣ ਕੱਲ ਇੱਕ ਫੋਟੋ ਵਾਇਰਲ ਹੋ ਰਹੀ ਹੈ ਕੱਲ ਦੀ ਜਿਸ ਦੇ ਵਿੱਚ ਘੱਟ ਸੀ ਉਹਨਾਂ ਨੂੰ ਡਿਲੀਟ ਕੀਤਾ ਗਿਆ। ਔਰ ਕਹਿੰਦੇ ਹੁਣ ਕੁਝ ਇਹੋ ਜਿਹਾ ਨਹੀਂ ਕੋਈ ਇਸਦੀ ਭਾਵਿਕ ਘਟਨਾ। ਚਲੋ ਜੇ ਦੇਖੋ ਆਈ ਹੈਵਨਟ ਸੀਨ ਇਟ ਆਈ ਹੋਪ ਜੋ ਤੁਸੀਂ ਗੱਲ ਕਹਿ ਰਹੇ ਹੋ ਠੀਕ ਹੈ। ਮਗਰ ਕੰਗਨਾ ਨਰਨੌਤ ਇਟਸੈਲਫ ਇਜ਼ ਅ ਕੰਟਰੋਵਰਸੀ। ਮਤਲਬ ਸਭ ਤੋਂ ਮੈਂ ਕਹਿ ਸਕਦਾ ਆ ਭਾਜਪਾ ਦਾ ਜੋ نزدیکی ਜਾਂ ਉਹਨਾਂ ਦੇ ਜਿਹੜੀ ਉਹਨਾਂ ਦੇ ਉਹਨਾਂ ਦੇ ਸਭ ਤੋਂ ਚਿਹਤੇ ਐਮਪੀ ਨੇ ਉਹ ਆਪ ਇੱਕ ਕਾਉਂਟਰਵਰਸ਼ਲ ਕਾਉਂਟਰਵਰਸ਼ਲ ਜਿਹੜਾ ਮਸਲਾ ਬਹੁਤ ਕੱਲ੍ਹ ਦੀ ਵਾਇਰਲ ਹੋਈ ਆ ਗਾਰਡ ਆਫ ਅਫਸਰ ਮਿਲਦਾ ਸੀ ਜੀ ਮੈਨੂੰ ਪਹਿਲੀ ਵਾਰ ਇਹ ਹੋਇਆ ਕਿ ਹੋਰ ਵਿਅਕਤੀ ਜਿਹੜਾ ਬਦਕਿਸਮਤੀ ਆ ਜੀ ਆਈ ਥਿੰਕ ਦੇਖੋ ਇੱਕ ਫਿਕਸਡ ਮੈਚ ਭਾਜਪਾ ਦਾ ਤੇ ભગવંતમાન ਦਾ કેਸ ਤਰੀਕੇ ਨਾਲ ਚੱਲ ਰਿਹਾ ਉਹ ਵੀ ਸਾਹਮਣੇ ਆ ਰਿਹਾ ਕਿਉਂਕਿ ਗਾਰਡ ਆਫ ਆਨਰ ਦੇਖੋ ਇੱਕ ਕਨਸਟੀਟਿਊਸ਼ਨਲ ਪੋਸਟ ਤੇ ਬੰਦਾ ਬੈਠਿਆ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਿਆ ਤੁਸੀਂ ਥੋੜੀ ਸਾਰਿਆਂ ਦੀ ਕਈਆਂ ਦੀ 35 40 50 ਸਾਲ ਦੀ ਉਮਰ ਦੇ ਤੁਸੀਂ ਜਿੰਨੇ ਮਾਈਕ ਫੜ ਕੇ ਬੈਠੇ ਹੋ ਤੁਸੀਂ ਮੈਨੂੰ ਦੱਸ ਦਿਓ ਤੁਸੀਂ ਕਦੇ ਇਹ ਜੀ ਤਸਵੀਰ ਵੇਖੀ ਆ ਕਿ ਮੁੱਖ ਮੰਤਰੀ ਗਵਰਨਰ ਮੁੱਖ ਮੰਤਰੀ ਦਾ ਹੋਵੇ ਤੇ ਨਾਲ ਇੱਕ ਦੂਜੇ ਸੂਬੇ ਦਾ ਐਮਐਲਏ ਨਾਲ ਖੜੋ ਕੇ ਇਤਨਾ ਸਲੂਟ ਮਾਰੀ ਜਾ ਰਿਹਾ ਕਿ ਤੁਸੀਂ ਵੇਖੀ ਆ ਆਨਸਰ ਇਜ਼ ਨੋ ਸੋ ਇਟ ਰਿਫਲੈਕਸ ਵੈਰੀ ਪੋਰਲੀ on ਭਗਵਾਨ ਤੁਮਨ ਕੀ ਐਡਾ ਨਕਮਾ ਮਤਲਬ ਐਡਾ ਗਿਆ ਗੁਜਰਾ ਔਰ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਹਾਓ ਇਜ਼ ਦਾ ਗਵਰਨਰ ਨਾਟ ਟੇਕਿੰਗ ਨੋਟਿਸ ਕਿਉਂਕਿ ਇਹ ਪਿਛਲੀ ਵਾਰੀ ਮੈਂ ਇੱਕ ਟਵੀਟ ਕੀਤੀ ਸੀ ਜਦੋਂ ਮੈਂ ਸਾਰੇ ਅਫਸਰਾਂ ਸਹਿਬਾਨਾਂ ਦਾ ਦੱਸਿਆ ਕਿਹੜਾ ਕਿਹੜਾ ਕਮਿਸ਼ਨਰ ਕਿਹੜਾ ਕਿਹੜਾ ਐਸਐਸਪੀ ਦਿੱਲੀ ਗਏ ਮੀਟਿੰਗ 'ਚ ਰਿਪੋਰਟ ਕੀਤਾ ਦਿੱਲੀ ਜਾ ਕੇ ਕਿਹਨੂੰ ਇੱਕ ਐਮਐਲਏ ਨੂੰ ਕੇਜਰੀਵਾਲ ਦਿੱਲੀ ਦਾ ਚੀਫ ਮਿਨਿਸਟਰ ਵੀ ਨਹੀਂ ਸੀ ਉਸ ਵੇਲੇ ਆ ਹੁਣ ਦੀ ਗੱਲ ਹੈ ਸੋ ਇੱਕ ਐਮਐਲਏ ਨੂੰ ਜਿਹੜੀ ਆਥ ਆਫ ਸੀਕਰੇਸੀ ਆ ਉਹਦੀ ਧੱਜੀਆਂ ਉਡਾਈਆਂ ਜਾ ਰਹੀਆਂ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਔਰ ਗਵਰਨਰ ਸਾਹਿਬ ਚੁੱਪ ਨੇ ਤੇ ਮੈਂ ਤਾਂ ਫਿਰ ਮਿਲੀ ਭੁਗਤੀ ਕਹੂੰਗਾ ਜੀ ਭਾਜਪਾ ਦੀ ਤੇ ਆ ਆਮ ਆਦਮੀ ਪਾਰਟੀ ਦੀ ਔਰ ਪੰਜਾਬ ਦੇ ਲੋਕੀ ਬੜੇ ਅਣਕੀਲੇ ਨੇ ਗੈਰਤਮੰਦ ਲੋਕ ਨੇ ਉਹਨਾਂ ਨੇ ਇਹ ਜੀ ਗੱਲ ਬਰਦਾਸ਼ਤ ਨਹੀਂ ਕਰਨੀ ਸੈਲਫ ਰਿਸਪੈਕਟ ਔਰ ਪੰਜਾਬ ਦੀ ਇਸ ਤਰੀਕੇ ਨਾਲ ਤੁਸੀਂ ਪੰਜਾਬੀਆਂ ਨੂੰ ਉਹਨਾਂ ਦੀਆਂ ਇੱਜ਼ਤ ਨੂੰ ਭਾਵਨਾਵਾਂ ਨੂੰ ਉਹਨਾਂ ਦੀ ਵੋਟ ਦਾ ਇਸ ਕਿ ਸਮੋਂ ਦੇ ਨਾਲ ਜੇ ਤੁਸੀਂ ਸਰਕਾਰਾਂ ਰੋਲਣ ਦੀ ਕੋਸ਼ਿਸ਼ ਕਰਨੀ ਹੈ ਪੰਜਾਬੀ ਮੂੰਹ ਤੋੜਵਾ ਜਵਾਬ ਦੇਣਗੇ ਔਰ ਮੈਂ ਚਾਹੂੰਗਾ ਆਪ ਵਿਧਾਨ ਸਭਾ ਚ ਹੀ ਦੇ ਜੀ ਕਈ ਇਲੈਕਸ਼ਨ ਜੀ ਜੀ ਕਰਨੀ ਦੀ ਜੰਨੀ ਸਿੰਘ ਬਾਦਲ ਦੇ ਹੱਥ ਦੇ ਵਿੱਚ ਪਾਰਟੀ ਤੇਰੀ ਚ ਕਬੱਡੀ ਲਹਿਰ ਚਲਦੀ ਨਜ਼ਰ ਆਈ ਹੈ ਕਈ ਅਸਤੀਫੇ ਵੀ ਹੋ ਗਏ ਕਹਿੰਦੇ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤੇ ਫਿਰ ਸਾਡਾ ਵੀ ਨਾ ਲਈ ਮਨਜ਼ੂਰ ਕਰੋ ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਵਰਕਿੰਗ ਕਮੇਟੀ ਇਸ ਤੇ ਉਪਰ ਮੰਤਨ ਹੋਇਆ ਹੈ ਤਕੋ ਪਾਰਟੀ ਨੇ ਨਾ ਜੀ ਅੰਦਰ ਭੁੰਦਰ ਸਾਹਿਬ ਨੇ ਆਪਦਾ ਵਿਚਾਰ ਰੱਖਤੇ ਆ ਸੋ ਮੇਰੇ ਲਈ ਇਹ ਠੀਕ ਨਹੀਂ ਕਿ ਮੈਂ ਉਸ ਤੋਂ ਬਾਅਦ ਕੋਈ ਟਿੱਪਣੀ ਕਰਾਂ ਸਾਰਿਆਂ ਨੇ ਆਪ ਦੀ ਆਪ ਦੀ ਭਾਵਨਾਵਾਂ ਬਿਆਖਤ ਕੀਤੀਆਂ ਨੇ ਪਰ ਮੈਂ ਸਮਝਦਾ ਹਾਂ ਕਿ ਸਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਬੜੀ ਦਰਿਆਦਿਲੀ ਵਿਖਾਈ ਆ ਉਹਨਾਂ ਨੇ ਆਪ ਦਾ ਇੱਕ ਫੈਸਲਾ ਸੁਣਾਇਆ ਨਮਾਣੇ ਸਿੱਖ ਵਜੋਂ ਔਰ ਉਹਨਾਂ ਦੀ ਜੋ ਉਹਨਾਂ ਦੀ ਕਾਰਗੁਜ਼ਾਰੀ ਹੈ ਚੇ ਦਰਿਆ ਦੇ ਲਈ ਆ ਉਹਨਰ ਉਹਨਾਂ ਨੇ ਜੋ ਹਲੀਮੀ ਵਿਖਾਈ ਹੈ ਉਹਦਾ ਸਾਰਿਆਂ ਨੇ ਆਪਦੀ ਆਪਦੀ ਉਹਦੇ ਬਾਰੇ ਭਾਵਨਾ ਬਿਆਨ ਕੀਤੀ ਹੈ ਉਹਨ ਪਾਰਟੀ ਇਹਦੇ ਬਾਰੇ ਕੀ ਫਾਈਨਲ ਫੈਸਲਾ ਲੈਂਦੀ ਹੈ ਭੂਦੜ ਸਾਹਿਬ ਇਹ ਤੋਂ ਬਿਹਤਰ ਦੱਸ ਸਕਦੇ ਹੋ ਤੋਂ ਜਦ ਸਮਾ ਆਊਗਾ ਉਸ ਤੋਂ ਬਾਅਦ ਆਈ ਵਿਲ ਕਲੈਰੀਫਾਈ ਜਿਸ ਦਾ ਵਿਚਾਰ ਨਹੀਂ ਚੰਨੀ ਨੂੰ ਨੋਟਿਸ ਜਾਰੀ ਕੀਤਾ ਗਿਆ ਮੈਲਾ ਯੋਗ ਦੇ ਬਣਾਉਣਾ ਦੀ ਟਿਪ ਨਹੀਂ ਲੇ ਆਹ ਮਾਫ਼ੀ ਬੇਫਕੂ ਬੰਦਾ ਜੀ ਉਹ ਮੁੱਖ ਮੰਤਰੀ ਬਣ ਜਾਂਦਾ ਗਲਤੀ ਨਾਲ ਤਾਂ ਉਹਦਾ ਇਹ ਮਤਲਬ ਨਹੀਂ ਕਿ ਉਹਨੇ ਕੋਲ ਕੋਈ ਲਾਇਸੈਂਸ ਮਿਲ ਜਾਂਦਾ ਦੇਖੋ ਔਰ ਮੈਨੂੰ ਰਾਜਾ ਵੜਿੰਗ ਸਾਹਿਬ ਨੂੰ ਆਈ ਥਿੰਕ ਐਸ ਪੀ ਪੀ ਸੀ ਸੀ ਪ੍ਰੈਜ਼ੀਡੈਂਟ ਨਾਟ ਓਨਲੀ ਐਸ ਪੀ ਪੀ ਸੀ ਸੀ ਪ੍ਰੈਜ਼ੀਡੈਂਟ ਇਹ ਬੜੀ ਸ਼ਰਮ ਦੀ ਗੱਲ ਹੈ ਜਦ ਉਹਨਾਂ ਦੇ ਧਰਮ ਪਤਨੀ ਸਾਡੇ ਸਤਿਕਾਰਯੋਗ ਭੈਣ ਜੀ ਅਮ੍ਰਿਤਾ ਵੜਿੰਗ ਜੀ ਉੱਥੇ ਸਾਹਮਣੇ ਖਲੋਤੇ ਮੈਂ ਹੈਰਾਨ ਹੋ ਗਿਆ ਕਿ ਹਾਊ ðiਸ ਕਾਂਗਰਸ ਲੀਡਰਸ ਵਰ ਲਾਪਿੰਗ ਮਤਲਬ ਯੂ ਆਰ ਮੇਕਿੰਗ ਫਨ ਇੱਕ ਧੀ ਪੈਣ ਦਾ ਮਜ਼ਾਕ ਘਟਾਇਆ ਜਾ ਰਿਹਾ ਪਹਿਲਾਂ ਤਾਂ ਅਮ੍ਰਿਤਾ ਵੜਿੰਗ ਜੀ ਨੂੰ ਉਹਨੂੰ ਇੱਕ ਕਸ ਕੇ ਚਪੇੜ ਲਾਉਣੀ ਚਾਹੀਦੀ ਸੀ ਕਿ ਹਾਊ ਡੇਅਰ ਯੂ ਪੋਰਟਰੇ ਵੂਮਨ ਧੀਆ ਪੈਣਾ ਦਾ ਇਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਪੋਰਟਰੇ ਕਰੋ ਮਤਲਬ ਇਹ ਆਰਟ ਇਜ਼ ਸਮ ਆਬਜੈਕਟ ਔਰ ਚੰਨੀ ਸਾਹਿਬ ਤੋਂ ਤੋਂ ਬਿਹਤਰ ਕੋਈ ਸੋਚ ਰੱਖਣੀ ਜਿੱਤੇ ਮੀ ਟੂ ਦੇ ਅਲੀਗੇਸ਼ਨ ਹੋਣ ਜੀਦੇ ਤੇ ਧੀਆ ਪੈਣਾ ਨਾਲ ਬੱਦਸਲੂਕੀ ਕਰਨ ਦੀਆਂ ਫੋਟੋਆਂ ਸਾਹਮਣੇ ਆਈਆਂ ਹੋਣ ਮਤਲਬ ਉਹ ਮੁੜ ਕੇ ਉਹ ਕਹਿਣੇ ਤਾਂ ਮੇਰੀ ਬੇਟੀ ਸਮਾਨ ਸੀ ਕਿ ਤੁਸੀਂ ਕਿਸੇ ਦੀ ਬੇਟੀ ਤੇ ਮਗਰ ਇਤਨਾ ਹੱਥ ਰੱਖਦੇ ਕਿਸੇ ਨੂੰ ਤੁਸੀਂ ਰੱਖੋਗੇ ਜੀ ਸੋ ਮਤਲਬ ਇਹ ਬੰਦੇ ਦਾ ਕਿਰਦਾਰ ਕਿਹਜਾ ਹੈ ਇਹਦੇ ਤੇ ਬਾਰੇ ਬੜੀ ਚਰਚਾ ਹੋਈ ਹੈ ਮਗਰ ਅਫਸੋਸ ਇਸ ਗੱਲ ਦਾ ਕਿ ਕਾਂਗਰਸ ਪਾਰਟੀ ਪ੍ਰਤਾਪ ਸਿੰਘ ਬਾਜਵਾ ਰਾਜਾ ਵੜਿੰਗ ਸਾਹਿਬ ਔਰ ਇਹਨਾਂ ਦੀ ਕਾਂਗਰਸ ਲੀਡਰਸ਼ਿਪ ਕੀ ਚੰਨੀ ਸਾਹਿਬ ਦੇ ਉਹਨਾਂ ਬਿਆਨਾਂ ਨਾਲ ਸਹਿਮਤ ਹੈ ਜੇ ਸਹਿਮਤ ਹੈ ਫਿਰ ਕਾਂਗਰਸ ਪਾਰਟੀ ਧੀਆਂ ਪੇਣਾ ਦਾ ਕਿੰਨਾ ਕੁ ਅਦਬ ਸਤਿਕਾਰ ਕਰਦੀ ਹੈ ਸਪਸ਼ਟ ਔਰ ਦੂਜੀ ਗੱਲ ਇਹ ਜਾਤ ਪਾਤ ਦੀ ਗੱਲ ਕੋਈ ਸਿੱਖ ਕਰੇ ਜੀ ਜਿਹਨੂੰ ਗੁਰੂ ਦੇ ਵੱਲੋਂ ਹੁਕਮ ਹੈ ਕਿ ਚਲੋ ਆਈ ਅਗਰੀ ਕਿ ਹੀ ਇਸ ਨਾਟ ਉਹ ਸਿਰ ਤੇ ਦਸਤਾਰ ਸਜਾ ਲੈਣੀ ਤੇ ਉਹ ਉਹ ਸਿੱਖ ਮੈਂ ਨਹੀਂ ਮੰਨ ਸਕਦਾ ਉਹ ਕਤਲ ਕੈਸਾ ਦੀ ਕਤਲ ਕਰਦੇ ਆ ਮਗਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਜੇ ਜਹੇਦਾਰ ਸਾਹਿਬ ਉਹਨਾਂ ਦੇ ਉਸ ਵੇਲੇ ਵਿਆਸ ਮਹਾਗਮ ਤੇ ਗਏ ਹੋਣੇ ਤਾਂ ਕੋਈ ਅਸਰ ਇਸ ਗੱਲ ਦਾ ਪਿਆ ਹੋਣਾ ਮਗਰ ਜਿਹੜਾ ਬੰਦਾ ਅੱਜ ਵੀ ਜਾਤ ਪਾਤ ਦੀ ਗੱਲ ਕਰੇ ਉਹਦੀ ਸਾਰੀ ਪੋਲਿਟਿਕਸ ਹੀ ਜਾਤ ਪਾਤ ਤੇ ਹੋਵੇ ਫਿਰ ਮੈਂ ਸਮਝਦਾ ਗੁਰੂ ਦੀ ਜੋ ਫਲਸਫੀ ਹੈ ਗੁਰੂ ਦੀ ਜੋ ਸਿੱਖਿਆ ਹੈ ਗੁਰੂ ਜੀ ਸੱਚੇ ਪਾਤਸ਼ਾਹ ਜੀ ਜੋ ਸਮਤ ਹੈ ਉਸ ਤੋਂ ਤਾਂ ਕਾਂਗਰਸ ਪਾਰਟੀ ਮੀਲੋ-ਮੀਲ ਘੂਰ ਹੈ ਔਰ ਅਬ ਚੰਨੀ ਸਾਹਿਬ ਦੀ ਵਿਅਕਤੀਗਤ ਸੋਚ ਕੀ ਹੈ ਇਹ ਵੀ ਸਪਸ਼ਟ ਹੈ ਕਿ ਹਲੇ ਵੀ ਇਹ ਜਾਤ-ਪਾਤ ਤੋਂ ਨਹੀਂ ਉੱਪਰ ਪਾਰੇ ਅਫਸੋਸ ਹੈ ਥੈਟ ਥਿਸ ਇਜ਼ ਨਾਟ ਪੰਜਾਬ ਦੇ ਏਜੰਡਾ ਕੈਨ ਯੂ ਇਮੇਜਿਨ ਇਹ ਕਾਂਗਰਸ ਪਾਰਟੀ ਇਹ ਸ਼ੋ ਕਰ ਰਹੀ ਹੈ ਕਿ ਅਸੀਂ ਅਸੀਂ ਬੜਾ ਵੱਡਾ ਪਾਵਰ ਹਾਊਸ ਹੈ ਕਿ ਉਹਨਾਂ ਦਾ ਕੱਲ ਦਾ ਭਾਸ਼ਣ ਜੋ ਚੰਨੀ ਸਾਹਿਬ ਨੇ ਦਿੱਤਾ ਉਹਦੇ ਨਾਲ ਕਿਹੜੇ ਕਿਸਾਨ ਦਾ ਭਲਾ ਕਿਹੜੇ ਮਜ਼ਦੂਰ ਦਾ ਭਲਾ ਕਿਹੜੇ ਮੁਲਾਜ਼ਮ ਦਾ ਭਲਾ ਕਿਹੜੇ ਨੌਜਵਾਨ ਦਾ ਭਲਾ ਮਤਲਬ ਜਿਹੜਾ ਧੀਆਂ ਪਣਾ ਦੇ ਨਾਲ ਇਸ ਕਿਸਮ ਦੀ ਟਿੱਪਣੀ ਕਰੇ ਮਾਨਸਿਕਤਾ ਰੱਖੇ ਉਹ ਜਾਓ ਭਾਸ਼ਣ ਦਵੇ ਤੇ ਕਾਂਗਰਸੀ ਨਾਲ ਤਾੜੀ ਮਾਰਨ ਮੈਨੂੰ ਤਾਂ ਤਰਸ ਹੀ ਆਉਂਦਾ ਹਣਾ ਸਾਰੇ ਆ